ਆ ਗੇਟ ਖੋਲਦਾ ਬਟਾ। ਉਹ ਉੱਥੋਂ ਇਸ਼ਾਰਾ ਕਰੂੰਗੀ ਮੈਂ ਤੈਨੂੰ।
ਕਰੀਏ ਸਟਾਰਟ।
ਬੋਲੀ ਚੰਗਾ।
ਪਹਿਲਾਂ ਅੱਧਾ ਕੁ ਮਿੰਟ ਮੇਰੀ ਗੱਲ ਚੱਲੂ।
ਬਸ ਤੈਨੂੰ ਮੈਂ ਐਂ ਇਸ਼ਾਰਾ ਕਰੂੰਗੀ, ਚੰਗਾ? ਇੱਥੇ ਹੀ ਖੜਾ ਰਹਿ।
ਹਾਂ, ਅੱਧਾ ਕੁ ਮਿੰਟ ਮੇਰੀ ਗੱਲ ਚੱਲ ਲੈਣ ਦੀ, ਅੱਧਾ ਕੁ ਮਿੰਟ ਸਵੀਟੀ, ਅੱਧਾ ਕੁ ਮਿੰਟ।
ਬਸ ਮੈਂ ਆਪ ਹੀ ਦੱਸ ਦੂੰਗੀ।
ਇੱਕ, ਦੋ, ਤਿੰਨ।
ਮੱਗਰ ਦਾ ਦਿਮਾਗ ਕਿੱਡਾ ਸੀਗਾ, ਇੱਕ ਅਮਰੀਕਾ ਰਹਿੰਦਾ ਮੇਰੇ ਨਾਲ ਛੋਟਾ ਮਿੰਟੂ, ਉਹਦਾ ਦਿਮਾਗ ਕਿੱਡਾ ਸੀ, ਅਮਰੀਕਾ ਬੈਠਾਗਾ। ਇੱਕ ਮੈਂ ਵਿਚਾਰਾ ਵਿਚਾਲੇ ਪਾਗਲ ਕਰਤਾ ਇਹਨੇ। ਇੱਕ ਤਾਂ ਮਾੜੀ ਜਨਾਨੀ ਨੇ ਚਾਵਰ ਚਾਵਰ ਜੀਭ ਚੱਲਦੀ ਆ, ਇੱਕ ਭੈਣ ਨੇ ਵੱਡੇ ਨੇ ਪਾਗਲ ਕਰਤਾ। ਲੋਕ ਕਹਿੰਦੇ ਨੇ ਰਿਸ਼ਤਾ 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 ਹੁੰਦਾ ਨਹੀਂ ਹੁੰਦਾ ਨਹੀਂ, ਦੱਸ ਕੀ ਮਰਨ ਵਾਲੇ ਹਾਲਾਤ ਹੋਏ ਪਏ ਨੇ। ਕਦੇ ਕਦੇ ਤਾਂ ਮੱਗਰ ਨੂੰ ਯਾਦ ਕਰ, ਕਦੇ ਛੋਟੇ ਨੂੰ ਯਾਦ ਕਰ, ਦੁੱਖ ਸੁੱਖ ਕਰਨ ਵਾਲਾ ਵੀ ਨਹੀਂ ਕੋਈ।
ਹੋਰ ਵੇਲਾ ਸਿੰਘ
ਹੋਰ ਵੱਡੇ ਭਾਈ ਕਿਵੇਂ, ਠੀਕ ਆ?
ਠੀਕ ਹੈ। ਲੱਸੀ ਲੈਣ ਆਇਆ ਸੀ ਮੈਂ ਤਾਂ।
ਲੱਸੀ ਲੁੱਸੀ ਦਾ ਤਾਂ ਮੈਨੂੰ ਪਤਾ ਨਹੀਂ ਯਾਰ, ਤੇਰੀ ਭਰਜਾਈ ਨੂੰ ਪਤਾ ਹੋਊ ਲੱਸੀ ਦਾ ਤਾਂ। ਬਾਈ ਜਾ, ਹੋਰ ਸੁਣਾ, ਸਿਹਤਾਂ ਠੀਕ ਨੇ?
ਫਿਰ ਤਾਂ ਠੀਕ ਆ। ਮੈਂ ਸਾਖ ਦੀ ਗੱਲ ਕਰਦਾ ਸੀ ਮੁੰਡਿਆਂ ਦੀ।
ਕਿਹੜੇ ਨੂੰ?
ਵੱਡੇ ਨੂੰ ਤਾਂ ਕਿੱਥੋਂ ਹੋ ਜੂ, ਹੁਣ ਛੋਟੇ ਨੂੰ ਕਰਾ ਦਿੰਦੇ ਆ ਯਾਰ।
ਉਹ ਯਾਰ ਆਹੀ ਵੱਡੇ ਭਾਈ ਰੋਜ਼ ਦਾ ਕਲੇਸ਼ ਆ, ਮਨ ਖਰਾਬ ਕਰੀ ਬੈਠਾ ਸੀ। ਹੁਣ ਮੱਗਰ ਦੀ ਇੰਨੀ ਚੜ੍ਹਾਈ ਸੀਗੀ, ਛੋਟਾ ਅਮਰੀਕਾ ਰਹਿੰਦਾ, ਮੈਂ ਇਕੱਲਾ ਵਿਚਾਲੇ ਫਸ ਗਿਆ। ਇੱਕ ਤਾਂ ਗੰਦੀ ਜਨਾਨੀ ਮਿਲ ਗਈ, ਜੀਭ ਇਹਦੀ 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 ਤਾਂ ਜੀਭ ਨੇ ਮੈਨੂੰ ਤੰਗ ਕੀਤਾ ਹੋਇਆਗਾ। ਵੱਡੇ ਦੇ ਹੱਕ 'ਚ ਹਰੇਕ ਪੱਖ 'ਚ ਗੱਲ ਰੱਖੂਗੀ। ਮੈਂ ਇਹਨੂੰ ਕਿਹਾ, ਮੈਂ ਕਿਹਾ ਛੋਟੇ ਨੂੰ ਵਿਆਹ ਲਾ, ਛੋਟੇ ਨੂੰ ਵਿਆਹ ਲਾ, ਹਰੇਕ ਗਲੀ ਮੋੜ ਤੇ ਗੱਲ ਹੁੰਦੀ ਹੈ।
ਵੱਡੇ ਨੂੰ ਨਹੀਂ ਹੁੰਦਾ ਬਾਈ, ਇਸ ਪਿੰਡ 'ਚ ਜਾ ਕੇ ਗੱਲਾਂ ਸੁਣ। ਛੋਟੇ ਨੂੰ ਅਜੇ ਵੀ ਛੋਟਾ ਵੀ ਰੱਖੇਗਾ ਤੂੰ।
ਬਣੀ ਬਣਾਈ ਉਹਨੂੰ ਮਨਾ ਲਾ ਢੇੜ ਨੂੰ। ਆ ਗਈ, ਪਾਣੀ ਪੀ ਲਾ।
ਲੈ ਪਾਣੀ ਪੀ ਲੈ। ਕੀ ਹੋ ਗਿਆ?
ਹੋਣਾ ਕੀ ਸੀ, ਜਲੂਸ ਕੱਢਿਆ ਪਿਆ ਪਿੰਡ 'ਚ ਮੇਰਾ, ਨਾ ਮੋੜ ਤੇ ਤਾਸ਼ ਖੇਡ ਸਕਦਾ, ਨਾ ਕਿਸੇ ਪਾਸੇ ਗੇੜਾ ਦੇ ਸਕਦਾ।
ਹਾਂ,
ਮੱਗਰ ਮੱਗਰ ਕੇ ਬੱਖੀ ਬੱਖੀ ਪਾੜ ਕੇ ਹੁੰਦੀ ਹੁੰਦੀ ਸੀ, ਜਮਾ ਭੁੰਜੇ ਲਾ ਤੇ ਤੈਂ ਤੇ ਤੇਰੇ ਵੱਡੇ ਨੇ ਸ਼ੋਕਰੇ ਨੇ।
ਮੈਂ ਤਾਂ ਆਪ ਕਿੱਥੇ ਬਗੈਲਾਂ 'ਚ ਫਸ ਗਈ। ਲੈ
ਆਹ ਦੇਖ ਲੈ ਬਾਈ, ਲੈ ਲੈ ਨਾਲ ਤਾਂ ਲੱਸੀ ਦਾ ਪਤਾ ਲੈ ਲੈ ਤੋ।
ਕਿਵੇਂ ਭਾਈ, ਕੀ ਗੱਲ ਕਰਦਾ ਸੀ? ਕਾਹਤੋਂ ਹੀ ਮਨ ਹੌਲਾ ਕਰੀ ਬੈਠਾ?
ਯਾਰ ਸਾਖ ਦੀ ਗੱਲ ਕਰਦੇ ਸੀ ਭਰਜਾਈ, ਕਹਿੰਦਾ ਵੀ ਵੱਡੇ ਨੂੰ ਕਰਾ ਦੇ।
ਹਾਂ,
ਮੈਂ ਕਿਹਾ ਵੱਡੇ ਨੂੰ ਤਾਂ ਕੋਈ ਕਰਦਾ ਨਹੀਂ, ਛੋਟੇ ਨੂੰ ਲੈਣਾ ਲੈ ਲਾ, ਨਹੀਂ ਉਹ ਵੀ ਰਹਿ ਜੂ।
ਨਹੀਂ ਛੋਟੇ ਤਾਂ ਤੱਕ ਉਮਰ ਪਈ ਐ, ਵੱਡੀ ਦੀ ਉਮਰ ਬੀਤੀ ਜਾਂਦੀ ਐ।
ਤੇਰੇ ਚ ਤੇਰੇ ਚਿੱਟੀ ਆ ਗਈ, ਤੂੰ ਮਨਾ ਲਈ ਹੁਣ, ਤੂੰ ਸਿਆਣਾ ਗਾ, ਮਨਾ ਲਾ।
ਮੈਂ ਤਾਂ ਐ ਕਹਿਣੀ ਐ, ਦੇਖ ਭਾਈ ਤੂੰ ਵੀ ਦੇਖ ਲੈ ਹਨਾ, ਮੁੰਡਿਆਂ ਦਾ ਚਾਚੇ ਤਾਇਆਂ ਦਾ ਲੱਗਦਾਗਾ ਹਨਾ, ਘਰ ਪਰਿਵਾਰ ਚੋਂ ਆ। ਦੇਖ ਮੈਂ ਤਾਂ ਐ ਕਹਿਣੀ ਆ ਵੀ ਕੋਈ ਲੰਗੜੀ ਲੂਲੀ ਲੱਭ ਕੇ ਉਹਦਾ ਰਿਸ਼ਤਾ ਕਰ ਦਗੇ, ਰੋਟੀ ਪੱਕਦੀ ਕਰ ਦਗੇ। ਹੁਣ ਛੋਟੇ ਦੀ ਬਹੂ ਪਤਾ ਨਹੀਂ ਕਹੀ ਜੀ ਆਊਗੀ, ਰੋਟੀ ਮੇਰੇ ਪੁੱਤ ਨੂੰ ਮਿਲੂਗੀ ਕਿ ਨਾ?
ਉਹ ਤਾਂ ਭਰਜਾਈ ਗੱਲ ਠੀਕ ਆ, ਗੱਲ ਕਰ ਉਹਨੂੰ ਕੋਈ ਮੰਨਦਾ ਹੀ ਨਹੀਂ।
ਸੋਹਣ ਸਿਆ, ਸਾਡਾ ਨਹੀਂ ਬਸਦਾ ਹੈਗਾ, ਮੈਂ ਗਰੰਟੀ ਆ ਤੈਨੂੰ ਲਿਖ ਕੇ ਦੇਣਾ, ਮੂੰਹ ਤੋਂ ਨਾ ਮਨਾ ਦੂੰ ਯਾਰ, ਜਹਾਂ ਸਾਡਾ ਇਹ ਇਹ ਜਨਾਨੀ ਵਸਾ ਦੇ।
ਨਾ ਵੀ ਮੈਨੂੰ ਤਾਂ ਇਹ ਚੀਜ਼ ਪਸੰਦ ਨਹੀਂ।
ਹੋਰ ਅੱਗੇ ਘਰ ਤੂੰ ਹੀ ਵਸਾਉਣਾ, ਤੀਵੀਆਂ ਹੀ ਵਸਾਉਂਦੀਆਂ ਹੁੰਦੀਆਂ। ਮੈਨੂੰ ਤੇਰੀਆਂ ਆਹੀ ਗੱਲਾਂ ਨਹੀਂ ਭੈੜੀਆਂ ਲੱਗਦੀਆਂ, ਫਿਰ ਤੂੰ ਕਹਿਣਾ ਕਰਤੂਤਾਂ ਦਿਖਾਉਂਦੀ ਆਪਦੀਆਂ।
ਪਿੱਟੂ ਹੁਣ ਹੁਣ ਪਿੱਟੂ ਦੇਖੀ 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 ਦੇਖੀ
ਆਹੋ ਨਾ ਕੋਈ ਮੈਂ ਕਿਹਾ ਬਿੱਟਾਂ ਪਿੱਟਦੀ ਆ ਮੈਂ ਤੈਨੂੰ ਵੇ ਤੂੰ ਮਰ ਜੇ ਮਰ ਜੇ ਮਰ ਜੇ।
ਨਾ ਦੇਖ ਦੇਖ
ਹਾਂ ਗੱਲਾਂ ਕਰਦਾ ਟੁਸਕਦਾ ਇਹ
ਪਾਤਾ।
ਤੇ ਪਾਤਾ। ਤੁਹਾਡਾ ਸਾਰਾ ਟੱਬਰ ਨਹੀਂ ਚੱਜਦਾ ਹੈ, ਨਾ ਤੁਹਾਡਾ ਮੱਗਰ ਚੱਜਦਾ, ਨਾ ਤੂੰ ਚੱਜਦਾ ਹੈ। ਉਹ ਮੈਂ ਮਗਰੋਂ ਲਿਆਈ ਆ ਤੁਹਾਡਾ ਗਾ ਇਹੋ ਜਿਹਾ ਨਿਕਲਿਆ ਉਹ
ਛੋਟਾ ਤਾਂ ਜੱਜ ਦਾ ਜਿਹੜਾ ਅਮਰੀਕਾ ਬੈਠਾਗਾ, ਵੀਹ ਸਾਲ ਹੋ ਗਏ ਗਏ ਨੂੰ, ਆ ਉਹਦੇ ਨਾਲ ਉਹਦੇ ਨਾਲ ਕਿਹੜਾ ਕੱਟਦੀਆਂ ਤੂੰ?
ਕਾ ਬੈਠਾਗਾ। ਫਿਰ ਉਹਨੂੰ ਮੈਂ ਫਾਹੇ ਲਾ ਦਿੰਨੀ ਆ। ਹਾਂ ਫਾਹੇ ਲਾ ਦਿੰਨੀ ਆ, ਮੈਂ ਮਰ ਜਾਣੀ ਆ ਬਈ, ਹੋਰ ਕੀ ਆ।
ਆ ਉਹਦੇ ਆ
ਹਾਂ
ਨਾਉ ਚੱਲਦਾ ਪਿੰਡ 'ਚ ਛੋਟੇ ਦਾ, ਮਿੰਟੂ ਮਿੰਟੂ ਕਹਿੰਦੇ ਨੇ ਉਹਨੂੰ ਵੀ, ਮੱਗਰ ਦਾ ਵੀ ਨਾਉ ਚੱਲਦਾਗਾ।
ਹੋਰ ਨਾ ਕਿਤੇ।
ਆ ਵਿਚਾਲੇ ਮੈਂ ਫਸ ਗਿਆ ਕੱਲਾ।
ਆਹੋ ਮਿੰਟੂ
ਪਾਪੇ ਅਸੀਂ ਗੱਲ ਆ
ਹਾਂ,
ਸਤਿ ਸ੍ਰੀ ਅਕਾਲ ਭਾਈ।
ਆਪੇ ਪੈਸੇ ਦੇ, ਮੈਂ ਜਾ ਕੇ ਆਉਣਾ ਮਾੜਾ ਫਿਲਮ ਦੇਖਣ ਅੱਜ।
ਤੂੰ ਸਕੂਲ ਨਹੀਂ ਗਿਆ ਓਏ?
ਅੱਜ ਛੁੱਟੀ ਆ, ਉਹ ਯੂਨੀਵਰਸਿਟੀ ਦੀ ਹੜਤਾਲ ਜੀ ਹੋ ਰਹੀ ਆ, ਉਧਰ ਹੀ ਆ ਰਿਹਾ ਸਟੂਡੈਂਟ ਸਾਰੇ।
ਆ ਓਕੇ। ਤੇ ਆਹ
ਦੇ ਦੇ ਜੀਰੀ ਜਿਹੜੀ ਵੇਚੀ ਆ ਬਾਰੇ ਜੇਬ ਚ।
ਪੈਸੇ ਦੇ ਦੇ, ਫਿਲਮ ਦੇਖਣ ਜਾਣਾ ਯਾਰਾਂ ਦੋਸਤਾਂ ਨਾਲ ਮੈਂ ਅੱਜ।
ਹਾਂ ਇਹਨੂੰ ਵੇਖ ਭਾਈ ਸਾਹਿਬ, ਮੇਰੀ ਗੱਲ ਸੁਣ, ਇਹ ਮੁੰਡਾ ਜਦੋਂ ਪੈਸੇ ਮੰਗਦਾ ਨਾਲ ਦੀ ਨਾਲ ਦੇ ਦੋ।
ਪਾਣੀ ਆ ਦੇਖ।
ਜੇ ਮੁੰਡਾ ਮੂੰਹ ਕਾਲਾ ਕਰਾ ਕੇ ਘਰੇ ਵੜ ਗਿਆ ਵੈਰ ਗਿਆ, ਲੋਕਾਂ ਨੇ ਜਿਉਣ ਨਹੀਂ ਦੇਣਾ।
ਉਹ ਕਰਾਊ ਵੱਡਾ, ਮੈਂ ਨਹੀਂ ਕਰਾਉਂਦਾ ਕੁਛ, ਲੱਛਣ ਉਹਦੇ ਮਾੜੇ ਨੇਗੇ, ਮੇਰੇ ਨਹੀਂ
ਵੀ ਉਹ
ਸੋਹਣ ਸਿਆ,
ਹੈਗੇ।
ਬਾਲਾ ਨਾ ਬੋਲ ਗਊਆਂ ਵਰਗੇ ਪੁੱਤ ਨੂੰ।
ਆਹੋ, ਤੈਨੂੰ ਤਾਂ ਆਪੀ ਬੁਰੇ ਲੱਗਣਿਆ ਸੀ।
ਸੋਹਣ ਸਿਆ, ਆ ਤੇਰੇ ਸਾਹਮਣੇ ਆ, ਵੱਡੇ ਨੂੰ ਛੋਟੇ ਨੂੰ ਚਮਲਾਈ ਜਾਂਦੀ ਆ, ਛੋਟੇ ਨੂੰ ਚਮਲਾਈ ਜਾਂਦੀ ਆ। ਆਹ ਦੇਖ ਲੈ ਛੋਟੇ ਨੂੰ ਕੀ ਵੀਹ ਵੀਹ ਦਾ ਕੀ ਆਉਂਦਾ, ਵੀਹ ਰੁਪਏ। ਹੁਣ ਇਹਨੇ ਬੋਲਦਾ ਨਹੀਂ, ਇਹ ਇਹ ਲੈ ਕੇ ਤੁਰ ਜੂਗਾ। ਆ ਉਹ ਫੜ ਲਾ ਪੁੱਤ, ਮੈਂ ਤੇਰੀ ਤਾਰੀਫ ਕਰਦਾ ਹੁੰਦਾ ਹਰੇਕ ਥਾਂ ਯਾਰ, ਕਿਉਂ ਤਪਾਉਂਦੇ ਹੁੰਦੇ ਹੋ?
ਆ ਵੀਹ ਬੂ ਨਹੀਂ ਲੈਂਦਾ ਮੈਂ, ਪੰਜ ਸੌ ਦੇ ਮੈਨੂੰ ਤਾਂ। ਵੀਹ ਦਾ ਕੀ ਆਊਗਾ? ਵੀਹ ਦਾ ਬੱਸ ਤੇ ਕਿਰਾਇਆ ਲੱਗ ਜੂ, ਵੀਹ ਦਾ ਕੁਛ ਨਹੀਂ
ਤਪੇ ਨੂੰ ਨਹੀਂ ਤਪਾਈਂਦਾ ਹੁੰਦਾ।
ਲੈ ਮੈਨੂੰ ਵਿਆਹ
ਆਉਂਦਾ, ਪੰਜ ਸੌ ਦੇ ਮੈਨੂੰ ਤਾਂ।
ਆਪਦੀ ਮਾਂ ਤੋਂ ਲੈ ਲੈ ਯਾਰ, ਮੇਰੇ ਲਵੇ ਤਾਂ ਹੋਰ ਹੈ ਹੀ ਨਹੀਂਗੇ।
ਮੈਨੂੰ ਵਿਆਹਣ ਗਏ
ਵੀਹ ਬੂ ਦਾ ਕੁਛ ਨਹੀਂ ਆਉਂਦਾ ਅੱਜ ਕੱਲ, ਪੰਜ ਸੌ ਦੇ ਮੈਨੂੰ ਤਾਂ।
ਦੇਊਗਾ ਤੈਨੂੰ ਪੰਜ ਸੌ, ਮੈਨੂੰ ਵਿਆਹਣ ਤਾਂ ਸੌ ਰੁਪਏ ਨਹੀਂ ਨਿਕਲਿਆ ਸੀ ਇੱਥੋਂ।
ਚੰਗਾ ਬੇਬੇ, ਤੂੰ ਦੇ ਦੇ ਫਿਰ, ਤਾਂ ਵੀਹ ਦਾ ਕੀ ਆਊਗਾ, ਤੂੰ ਦੇ ਦੇ ਪੈਸੇ।
ਆ ਫੜ।
ਮੈਨੂੰ ਕੀ ਦਿੰਦਾ, ਮੈਨੂੰ ਛਿੱਤਰ ਦਿੰਦਾਗਾ।
ਘਰ ਪਿਛਲੇ ਸਾਲ ਖੜਾ ਕੀਤਾ, ਸਮਾਹੀ ਤੇ ਕਿਸ਼ਤ ਆਉਂਦੀ ਆ, ਹਜੇ ਦੂਜੀ ਕਿਸ਼ਤ ਆਉਣੀ ਆ। ਦੱਸ ਠੇਕੇ ਚੋਂ ਕਿੰਨੀ ਕੁ ਪੂਰੀ ਕਰਦਾ ਮੈਂ ਫਸਲਬਾੜੀ ਚੋਂ?
ਦੇ ਦੇ ਬਾਪੇ, ਜਦੋਂ ਨੌਕਰੀ ਲੱਗ ਗਿਆ ਫਿਰ ਆਪੇ ਹੀ ਕਰ ਲਿਆ ਕਰੂ ਮੈਂ।
ਨੌਕਰੀ ਹਜੇ ਤੇਰੀ ਮਾਂ ਕਹਿੰਦੀ ਉਹਨੂੰ ਧਨੌਲੇ ਲੈ ਕੇ ਦਵਾਈ ਦਵਾ ਦੇ, ਮੈਂਟਲ ਹਸਪਤਾਲ 'ਚ ਦਵਾਈ ਪਤਾ ਕਿੰਨੀ ਮਹਿੰਗੀ ਆ।
ਉਹ ਤੁਹਾਨੂੰ ਮੌਲਾ ਕਰ ਦੂ, ਨਹੀਂ ਠੀਕ ਹੁੰਦਾਗਾ।
ਕਰੂ ਕਰਿਆ ਪਿਆ,
ਬੇ
ਉਹ ਤਾਂ ਕਰੂਗਾ ਆ ਮਾਤਾ ਕਰ ਰੱਖੀ ਹੈਗੀ
ਕਰਿਆ ਪਿਆ, ਮੈਂ ਪਿੱਟਦਾ, ਮੈਂ ਮੈਂ ਵੀ ਇਹਦੇ ਵਾਂਗੂ ਪਿੱਟਦਾ, ਮੈਂ ਵੀ
ਬੇ
ਆ
ਪਿੱਟਦਾ ਇਹਦੇ ਵਾਂਗੂ,
ਮੈਨੂੰ ਤਾਂ ਐ ਨਹੀਂ ਸਮਝ
ਨਾਲੇ ਪਿੱਟਦਾ ਵੀ।
ਮੈਂ ਵੀ ਪਿੱਟਦਾ।
ਆਉਂਦੀ, ਮੈਨੂੰ ਤਾਂ ਇਹ ਨਹੀਂ ਸਮਝ ਆਉਂਦੀ ਵੀ ਇਹ ਕੀੜੇ ਪੈਣਾ ਜਾਂਦੇ ਪੈਸੇ ਕਿੱਥੇ ਆ।
ਕੁੱਤੀ ਜਨਾਨੀ ਨੇ ਤਪਾ ਲਿਆ।